ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਸੋ ਵੀਰ ਸੰਦੀਪ ਸਿੰਘ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਪਸ਼ੂ ਜਿਹੜੇ ਆਪਾਂ ਤੁਹਾਨੂੰ ਬਿਲਕੁਲ ਚੋਟੀ ਦੇ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਨੀਲੀ ਤੇ ਨੀਲੀ ਰਾਵੀ ਦੇ ਪਸ਼ੂ ਹੋਣਗੇ, ਠੀਕ ਹੈ ਜੀ। ਤੇ ਮੱਝਾਂ ਪੁੱਛਾਂਗੇ ਵੀ ਕਿੰਨੀਆਂ ਸੂਈਆਂ, ਕਿੰਨੀਆਂ ਗੱਭਣ, ਤੇ ਤਿੰਨ ਨਗ ਹੋਣਗੇ ਘੱਟੋ ਘੱਟ ਅੱਜ। ਪੂਰੀਆਂ ਵੱਡੀਆਂ ਮੱਝਾਂ ਹੋਣਗੀਆਂ ਦੋਸਤੋ, ਬਿਲਕੁਲ ਚੌੜੇ ਪਿੱਠ ਪੁੱਠੇ, ਹਵਾਨੇ ਚੱਡੇ ਦੀਆਂ ਬਿਲਕੁਲ ਸਾਫ਼। ਤੇ ਗੱਲਬਾਤ ਆਪਾਂ ਕਰਦੇ ਹਾਂ ਵੀਰ ਸੰਦੀਪ ਦੇ ਨਾਲ। ਅੱਜ ਦੋਸਤੋ 1 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ। ਸੋ ਨਵੇਂ ਮਹੀਨੇ ਦੀ ਬਿਲਕੁਲ ਜਿਹੜੀ ਸ਼ੁਰੂਆਤ ਆ ਦੋਸਤੋ ਪਹਿਲੀ ਤਰੀਕ ਤੋਂ ਅੱਜ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰੇ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਠੀਕ ਠਾਕ ਜੀ।
ਵਧੀਆ ਭਾਈ, ਠੀਕ ਠਾਕ ਜੀ ਮਹਾਰਾਜ।
ਚਲੋ ਚੰਗੇ ਚਾਹੀਦੇ ਆ। ਹੋਰ ਕਿਵੇਂ ਮਾਲ ਡੰਗਰ ਪਸ਼ੂ ਵਧੀਆ ਜੀ?
ਵਧੀਆ ਚੱਲੀ ਜਾਂਦਾ ਸੰਧੂ ਸਾਹਿਬ ਕੰਮ, ਕਿਰਪਾ ਮਹਾਰਾਜ ਦੀ ਗੁਰੂ ਨਾਨਕ।
ਚਲੋ ਚੰਗੀ ਗੱਲ ਹੈ। ਅੱਜ ਕਿੰਨੇ ਵਿਕਾਊ ਫਿਰ ਕਰਤੇ?
ਅੱਜ ਤਿੰਨ ਆ ਪਸ਼ੂ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚੋਂ ਇੱਕ ਮੈਂਹ ਸੂਈ ਹੈ ਜੀ ਤੇ ਦੋ ਝੋਟੀਆਂ ਆਪਣੇ ਕੋਲ ਗੱਭਣਾਂ ਜੀ।
ਆ ਦੋ ਗੱਭਣ,
ਹਾਂਜੀ, ਕੋਈ ਹਫਤੇ ਹਫਤੇ ਦੀ ਲਗਭਗ ਲੈਣਗੀਆਂ ਜੀ ਅਜੇ।
ਠੀਕ ਆ ਜੀ।
ਚੰਗੀਆਂ ਮਈਆਂ ਬਾਕੀ ਬਹੁਤ ਜ਼ਿਆਦੀਆਂ ਦੁੱਧ ਵਾਲੀਆਂ ਮਈਆਂ।
ਕਰੀਏ ਸ਼ੁਰੂਆਤ ਬਈ ਸੰਦੀਪ ਵੀਰੇ, ਆ ਪਹਿਲੇ ਨੰਬਰ ਤੇ ਆ ਗਈ ਨੀਲੀ।
ਹਾਂਜੀ ਸੰਧੂ ਸਾਹਿਬ ਜੀ, ਇਹ ਦੂਜੇ ਸੂਏ ਝੋਟੀ ਸੂਣਾ, ਪਹਿਲੇ ਸੂਏ 14 ਕਿਲੋ ਦੁੱਧ ਇਹਨੇ ਕੱਢਿਆ, ਜਿਨ੍ਹਾਂ ਦਾ ਲਈ ਚਲੋ ਉਹਨਾਂ ਦੇ ਆਖਣ ਦੇ ਮੁਤਾਬਕ ਆ।
ਹਾਂ ਹਾਂ ਹਾਂ
ਬਾਕੀ ਚਲੋ ਕੱਦ ਬੁੱਤ ਦੇ ਹਿਸਾਬ ਨਾਲ ਪਤਾ ਲੱਗਦਾ ਹੀ ਆ ਕਿ ਚਲੋ ਮੈਂਹ ਦੁੱਧ ਵਾਲੀ ਆ, ਦੁੱਧ ਦਊਗੀ।
ਹਾਂ।
ਬਾਕੀ ਚਲੋ ਵੀਰ ਭਰਾ ਵੀ ਸਿਆਣੇ ਆ, ਚਲੋ ਜਿਹਨੇ ਵੀ ਖਰੀਦਣੀ ਹੋਵੇ ਆਪਣੀ ਪੂਰੀ ਤਸੱਲੀ ਕਰਕੇ ਖਰੀਦ ਸਕਦਾ ਸੰਧੂ ਸਾਹਿਬ ਆਪਣੇ ਕੋਲ।
ਆ ਸੂਆ ਦੂਜਾ ਸੂਗੀ।
ਹਾਂ, ਦੂਜਾ ਦੂਜਾ ਜੀ, ਪਹਿਲੇ ਸੂਏ 13 ਕਿਲੋ ਦੁੱਧ ਕੱਢਿਆ, ਪਿਓਰ ਨੀਲੀ ਦੀ ਝੋਟੀ ਆ। ਅਜੇ ਹਫਤਾ ਇੱਕ ਕੱਚੀ ਆ ਸੰਧੂ ਸਾਹਿਬ, ਅਜੇ ਬਿਲਕੁਲ ਹੀ ਸ਼ਹਿਦ ਆਉਂਦੇ ਆ, ਬਿਲਕੁਲ ਸ਼ਹਿਦ।
ਅੱਛਾ ਜੀ।
ਤੇ ਚਵਾਈ ਵੀ ਐਡੀ ਜ਼ਿਆਦੀ ਪੋਲੀ ਵੀ ਗੱਲ ਹੀ ਛੱਡ ਦੋ।
ਲਓ ਜੀ।
ਤੇ ਬਾਕੀ ਸਾਰੀ ਪਛਾੜੀ ਨਿਕਲਣੀ ਸੰਧੂ ਸਾਹਿਬ ਜਿੰਨੀ ਹੈਗੀ ਪਛਾਣ ਹੀ ਹੋਣੀ।
ਸੋ ਬਾਕੀ ਫੁੱਲ ਵੱਡੀ ਆ ਦੋਸਤੋ, ਕੱਦ ਜਿਹੜਾ ਤੁਸੀਂ ਵੇਖੋਗੇ ਤੇ ਪੂਰੀ ਵੱਡੀ, ਫੁੱਲ ਵੱਡੇ ਸਾਈਜ਼ ਦੇ ਵਿੱਚ ਆ। ਵੀ ਨਾਰਮਲੀ ਐਡੀਆਂ ਮੱਝਾਂ ਜਿਹੜੀਆਂ ਦੋਸਤੋ ਨੀਲੀ ਦੇ ਵਿੱਚ, ਚਾਹੇ ਨੀਲੀ ਰਾਵੀ ਦੀਆਂ ਮੱਝਾਂ ਬਹੁਤ ਅਕਸਰ ਘੱਟ ਵੇਖਣ ਦੇ ਵਿੱਚ ਮਿਲਦੇ ਪਸ਼ੂ। ਪੂਰੀ ਵੱਡੀ ਹਾਈਟ ਆ ਤੇ ਸਿੰਗਲ ਹੱਡੀ ਦੀ ਨੀਲੀ ਦੀ ਜਿਹੜੀ ਤੁਸੀਂ ਇਹ ਸਾਹਮਣੇ ਮੱਝ ਦੇਖ ਰਹੇ ਹੋ। ਸੂਆ ਜਿਹੜਾ ਦੋਸਤੋ ਦੂਜਾ ਸੂਣਾ, ਬਾਕੀ ਬਿੱਲੀ ਮਣਕੀ ਅੱਖ, ਠੀਕ ਹੈ, ਨਾਸ ਬਿਲਕੁਲ ਠੋਡੀ ਤੇ ਜਿਹੜਾ ਦਾਗ, ਸਿੰਗਾਂ ਸੁੰਗਾਂ ਦੀ ਬਣਤਰ ਕਾਫੀ ਚੰਗੀ ਵਧੀਆ। ਆਹ ਦੇਖੋ ਥਣ ਥੁਣ ਪੂਰਾ ਕੁਆਲਿਟੀ ਦਾ ਥਣ ਲੱਗਾ, ਠੀਕ ਹੈ ਜੀ। ਐ ਨੋਕ ਵਾਲਾ ਥਣ, ਮੁੱਠੀ ਵਾਲਾ। ਦਿਨ ਹਜੇ ਲੈ ਜੂ ਘੱਟੋ ਘੱਟ
ਹਫਤਾ 10 ਦਿਨ ਸੰਧੂ ਸਾਹਿਬ ਲਾਏ ਨੇ ਜੀ।
ਹਫਤਾ 10 ਦਿਨ।
ਅਜੇ ਤਾਂ ਸਾਰੀਆਂ ਮੱਖੀਆਂ ਮੁੱਖੀਆਂ ਪਛਾਣ ਕੱਢਣੀਆਂ ਝੋਟੀ ਨੇ। ਪਿਓਰ ਨੀਲੀ ਆ ਸੰਧੂ ਸਾਹਿਬ, ਚਾਰੇ ਖੁਰ ਧੋਤੇ ਆ, ਬੱਗੀ ਮੋਛਿਆ, ਪੱਠਾ ਬੱਲਾ ਵਾ, ਚੱਡੇ ਤੇ ਵੀ ਡੱਬ ਹੈਗਾ ਸਾਰਾ ਇੱਕ ਜਗ੍ਹਾ ਤੇ ਜਾਣੀ ਕਿ ਪੂਰੇ ਨਿਸ਼ਾਨ।
ਆ ਥਣ ਵੀ ਆ ਗਏ ਵਾਈਟ, ਚਿੱਟੇ ਥਣ ਵੀ ਆ ਗਏ ਹਨਾ।
ਹਾਂਜੀ, ਪੂਰੇ ਨਿਸ਼ਾਨ, ਜਿਹਨੂੰ ਪਿਓਰ ਨੀਲੀ ਕਹਿੰਦੇ ਸੰਧੂ ਸਾਹਿਬ, ਉਹ ਨੀਲੀ ਹੈ ਜੀ।
ਲਓ ਵੀ ਭਰਾਵੋ ਕਰੋ ਚੈੱਕ ਤੇ ਪਸੰਦ ਆਊਗੀ ਤੁਹਾਨੂੰ ਜਿਹੜੀ ਇਹ ਦੋਸਤੋ ਝੋਟੀ ਆ, ਠੀਕ ਆ। ਤੇ ਪਤਲੇ ਪਿੰਡੇ ਦੀ
ਬਾਕੀ ਹਾਈਟ ਸੰਧੂ ਸਾਹਿਬ ਬਹੁਤ ਜ਼ਿਆਦਾ ਵੱਡੀ ਝੋਟੀ ਦੀ।
ਹਾਈਟ ਤਾਂ ਮਨਾ ਵੀ ਬਾਈ ਤੇਰੇ ਜਿੱਡੀ ਹੈ।
ਹਾਂ ਵੇਖੋ ਕੱਦ ਬੁੱਤ ਵਾਲੀ। ਬਾਕੀ ਮੈਂ ਸੰਧੂ ਸਾਹਿਬ ਆਪਾਂ ਨੇ ਵੇਖ ਕੇ ਚੰਗੀ ਲਿਆਈ ਚਲ ਗਾੜੀਆਂ ਕਰਮੇ।
ਬਿਲਕੁਲ ਹੈ ਤਿੱਪਣ ਇੱਕ ਨੰਬਰ ਫਿਰ।
ਇੱਕ ਨੰਬਰ ਸੰਧੂ ਸਾਹਿਬ, ਪੋਲੀ ਬਿਲਕੁਲ ਰੂੰ ਵਰਗੀ ਝੋਟੀ ਪੋਲੀ ਆ, ਏਡੀ ਜ਼ਿਆਦਾ ਤੇ ਆਪਣਾ।
ਲਓ ਵੀ ਮਿੱਤਰੋ, ਕਰੋ ਚੈੱਕ, ਠੀਕ ਆ। ਪੂਰੀ ਘੈਂਟ ਕੁਆਲਿਟੀ ਆ ਜਿਹੜੀ ਆ ਦੋਸਤੋ ਨੀਲੀ ਦੀ।
ਠੰਡੀ ਠੁੰਡੀ ਬਹੁਤ ਜ਼ਿਆਦਾ।
ਬਿਲਕੁਲ ਵੇਖੋਗੇ ਤੁਸੀਂ ਲਾਲੀ ਅੱਖਾਂ ਦੇ ਵਿੱਚ, ਬਿੱਲੀ ਮਨਕਣੀ ਅੱਖ, ਵੀ ਹਰ ਪਾਸਿਓਂ ਕਰੈਕਟਰ ਵਾਈਜ਼ ਵੇਖੀਏ ਤੇ ਪੂਰੇ ਕਰੈਕਟਰ ਕਰਦੀ ਹੋਈ ਆ ਦੋਸਤੋ ਇਹ ਮੱਝ, ਠੀਕ ਆ। ਤੇ ਪੂਰੇ ਵੱਡੇ ਸਰੀਰਕ ਢਾਂਚੇ ਦੀ ਆ। ਬਹੁਤ ਪਸ਼ੂ ਘੱਟ ਨਿਕਲਦੇ ਇਹੋ ਜਿਹੇ।
ਬਾਕੀ ਆ ਜਿਹੜੀ ਮੱਖੀਆਂ ਮੁੱਖੀਆਂ ਸੰਧੂ ਸਾਹਿਬ ਆ ਪੂਰੀਆਂ ਬਾਹਰ ਆਉਣੀਆਂ ਜਿੰਨੀਆਂ ਹੈਗੀਆਂ ਆ ਵੇਖੋ ਮੱਖੀਆਂ।
ਆ ਦੁੱਧ ਵਾਲੇ ਬਟਨ ਕਹਿ ਦਿੰਦੇ ਆ।
ਆ ਢਿੱਲ ਵੇਖੋ ਅਜੇ ਕਿੰਨੀ ਆ, ਬਹੁਤ ਜ਼ਿਆਦਾ ਢਿੱਲ ਹੈ ਝੋਟੀ ਦੀ।
ਠੀਕ ਆ, ਤੇ ਮੁੱਲ ਇਹਦਾ ਸੰਦੀਪ ਬਾਈ ਕੀ ਕਰਦੇ ਆ, ਲੈ ਦੂ ਫਿਰ?
ਸੰਧੂ ਸਾਹਿਬ ਝੋਟੀ ਦਾ ਨਹੀਂ ਭਾਵੇਂ 1.5 ਮੰਗ ਲਓ, ਭਾਵੇਂ 1.25 ਲੱਖ ਮੰਗ ਲਓ, ਮੁੱਲ ਆਪਾਂ ਕਰਦੇ 1,20,000 ਤੇ ਝੋਟੀ ਦੇਵਾਂਗੇ 1,12,000 ਦੀ। ਹਾਂ ਨਹੀਂ। ਹਾਂਜੀ, ਉਹਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ ਭੈਣ ਭਰਾ ਆਏ ਦਾ ਜੀ।
1,12,000 ਚੋਂ।
ਹਾਂਜੀ, ਝੋਟੀ ਉਧਰੋਂ ਸਵਾ ਡੇਢ ਦੀ ਵੇਚਾਂਗੇ ਜਿੱਦਾਂ ਸੂਈ ਝੋਟੀ।
ਆਹਾ।
ਚਲੋ ਜੇ ਕੋਈ ਵੀਰ ਭਰਾ ਸਾਂਭ ਲੂਗਾ ਤੇ ਬਾਕੀ 4 ਦਿਨ ਉਹ ਉਹਨੂੰ ਭਾਣਾ ਮਿਲ ਜੂਗੀ ਜੀ।
ਹਾਂ,
ਆਪਾਂ ਅੱਜ ਹੀ ਕੱਲ ਲੈ ਕੇ ਆਏ ਆ, ਕੱਲ ਤੁਹਾਨੂੰ ਕੀਤਾ ਫੋਨ, ਤੁਸੀਂ ਕਿਤੇ ਦੂਰ ਬਿਜੀ ਹੋ ਤੇ ਅੱਜ ਆਪਾਂ ਚਲੋ ਵੀਡੀਓ ਦੀ ਚਾੜਦੀ।
ਬਿਲਕੁਲ ਬਿਲਕੁਲ ਬਿਲਕੁਲ। 1,12,000 ਦੇ ਲੈ ਹੈ ਜੀ।
ਹਾਂ, ਬਹੁਤ ਜ਼ਿਆਦਾ ਸ਼ਾਨਦਾਰ ਤੇ ਸੋਹਣੀ ਝੋਟੀ ਆ ਸੰਧੂ ਸਾਹਿਬ।
ਤਾਂ ਦੋਸਤੋ ਪਹਿਲੀ ਗੱਲ ਤਾਂ ਇਹ ਆ ਵੀ ਕੋਈ ਸ਼ੱਕ ਨਹੀਂ ਹੈਗਾ, ਪੂਰੇ ਵੱਡੇ ਢਾਂਚੇ ਦੇ ਵਿੱਚ ਆ, ਸਰੀਰਕ ਢਾਂਚਾ ਬੜਾ ਵੱਡਾ ਹੈ।
ਹਾਂ
ਸੋ ਇੱਕ ਬਰੀਡ ਦੇ ਵਿੱਚ ਪੂਰੀ ਹੈ, ਠੀਕ ਹੈ ਜੀ। ਆ ਨੀਲੀ ਦੀ ਇਹ ਜਿਹੜੀ ਦੋਸਤੋ ਮੱਝ ਆ ਕਹਿ ਲਓ, ਕੋਈ ਵੀਰ ਝੋਟੀ ਕਹਿ ਲਓ, ਮੱਝ ਕਹਿ ਲਓ, ਵੀ ਨੀਲੀ ਦੀ ਜਿਹੜੀ ਦੋਸਤੋ ਹੈਗੀ ਹੈ, ਠੀਕ ਹੈ। ਬੱਚੇ ਲੈਣ ਦੇ ਵਿੱਚ ਅੱਗੇ ਬਹੁਤ ਵਾਧਾ ਵੀ ਜੇਕਰ ਚੰਗਾ ਇਨਸੀਮੀਨੇਸ਼ਨ ਕਰਾ ਕੇ ਅੱਗੇ ਵਧੀਆ AI ਕਰਾ ਕੇ ਆਪਾਂ ਬੱਚੇ ਲੈਂਦੇ ਆ ਤੇ ਚੰਗੇ ਰਿਜ਼ਲਟ ਪਾਊਗੀ ਇਹ, ਠੀਕ ਆ। ਫਿਲਹਾਲ ਹੋ ਸਕਦਾ ਵੀ ਕੋਈ ਨੀਲੀ ਦਾ ਹੀ।
ਸੰਧੂ ਸਾਹਿਬ, ਜਿੰਨਾਂ ਤੋਂ ਆਪਾਂ ਲਈ ਆ ਨੀਲੀ ਦਾ, ਯਾਨੀ ਕਿ ਮਾਲੀ ਉਹਨਾਂ ਦਾ ਬਹੁਤ ਜ਼ਿਆਦਾ ਟੱਪ ਦਾ, ਮੈਂ ਵੀ ਗਿੱਠ ਉੱਚਾ ਤੇ ਗਿੱਠ ਲੰਮਾ। ਚਲੋ ਜੇ ਇਹਨੇ ਬੱਚਾ ਕਿਤੇ ਦੇਤਾ, ਮੰਨ ਲਓ ਕੱਟੀ ਵਗੈਰਾ ਨੀਲੀ ਦੀ ਦੇਤੀ, ਫਿਰ ਤੇ ਚਲੋ ਬਹਿ ਬਹਿ ਹੋਏ ਨੇ ਜੀ ਮਹਾਰਾਜ ਜੀ।
ਨੀਲੀ ਦਾ ਮਾਲੀ ਸੀ ਘਰੇ।
ਪਿਓਰ ਨੀਲੀ ਦਾ ਤਾਂ ਉਹਨਾਂ ਕੋਲ 10 ਮਹੀਆਂ ਜਿਹੜੇ ਬੰਦੇ ਤੋਂ ਆਪਾਂ ਝੋਟੀ ਲਈ ਆ, 10 ਹੀ ਨੀਲੀ ਦੀਆਂ ਜੀ ਉਹਨਾਂ ਕੋਲ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਚੰਗੀ ਬਲੱਡ ਲਾਈਨ ਦੀ ਲੱਗਦੀ ਹੈ।
ਹਾਂ, ਬਹੁਤ ਜ਼ਿਆਦਾ ਚੰਗੀ।
ਲਹੂ 45 ਆ, ਕੋਈ ਸ਼ੱਕ ਨਹੀਂ ਜੀ।
ਅੱਗੇ ਆਪਾਂ ਉਹਨਾਂ ਘਰੋਂ ਇੱਕ ਮੋਹਰਾ ਦੀ ਝੋਟੀ ਲਿਆਂਦੀ ਸੀ, ਉਹ ਵੀ ਬੋਲੀ ਬਿੱਲੀ ਆ, ਅੱਜ ਤੋਂ 20 ਦਿਨ ਪਹਿਲਾਂ ਵੇਚੀ ਆ, ਬੜੀ ਜ਼ਿਆਦਾ ਝੋਟੀ ਚੰਗੀ।
ਹਾਂ ਹਾਂ,
ਬਾਕੀ ਇਹ ਵੀ ਬਹੁਤ ਜ਼ਿਆਦਾ ਖਰੀ ਝੋਟੀ ਹੈ, ਠੰਡੀ ਠੁੰਡੀ ਵੇਖੋ ਕਿੱਡੀ ਜ਼ਿਆਦਾ, ਭਾਵੇਂ ਇਸ ਤਰ੍ਹਾਂ ਮੂੰਹ ਫੜ ਲਓ।
ਲਓ ਜੀ, ਆ ਕਰੋ ਗੱਲ,
ਹਾਂਜੀ, ਇਹਦਾ ਮਈਆਂ ਮੂੰਹ ਨਹੀਂ ਫੜਾਉਂਦੀਆਂ।
ਠੀਕ ਹੈ।
ਲਓ ਜੀ ਮਹਾਰਾਜ।
ਨੀਲੀ ਦਾ ਪਸ਼ੂ ਆ, ਮਿੱਠਾ ਬਹੁਤ ਹੁੰਦਾ। ਤੇ ਬਾਕੀ ਦੋਸਤੋ ਪਸੰਦ ਆਊਗੀ ਤੁਹਾਨੂੰ, ਪੈਸੇ ਲੱਗੇ ਜਿਹੜੇ ਭੁੱਲ ਜਾਣਗੇ, ਇਹੋ ਜਿਹੀ ਕੁਆਲਿਟੀ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅੱਗੇ ਆਹ ਮੱਝ ਦਿਖਾਉਣੇ ਆ, ਠੀਕ ਆ ਜੀ।
ਹਾਂਜੀ
ਫੰਕਸ਼ਨ ਇਹਦੇ ਵੀ ਕਿਤੇ ਨਾ ਕਿਤੇ ਵੇਖੋਗੇ ਮਾਰਕਿੰਗ ਮੂਰਕਿੰਗ ਭੁਲੇਖਾ ਪਾਉਂਦੀ ਹੈ ਵੀ ਨੀਲੀ ਦੀ ਆ, ਪਰ ਟੱਚ ਨੀਲੀ ਹੈਗਾ, ਠੀਕ ਆ।
ਹਾਂਜੀ, ਪੂਰੀ ਬੱਗੀ ਬੱਗੀ ਮੋਸ਼ਿਆ ਪੂਰੀ ਇਹਦੀ ਵੀ ਉਤਰਾ ਆਉਂਦੀ।
ਨੀਲੀ ਟੱਚ ਹੈਗਾ ਥੋੜ੍ਹਾ ਜਿਹਾ, ਤੁਸੀਂ ਵੇਖੋਗੇ, ਠੀਕ ਆ।
ਹਾਂਜੀ, ਨੀਲੀ ਹੀ ਆਉਂਦੀ ਸੰਧੂ ਸਾਹਿਬ ਦੀ ਵੀ।
ਜਵਾਬ ਅੱਖਾਂ ਦੇ ਵਿੱਚ ਆ, ਮੱਥਾ ਬੱਲਾ, ਨਾਸ ਬੱਗੀ ਜਿਹੜੀ, ਹਵਾਨੇ ਤੇ ਮਗਰਲੇ ਪੈਰਾਂ ਤੇ ਪੂਰੇ ਜਿਹੜੇ ਦੋਸਤੋ ਤੁਹਾਨੂੰ ਨਿਸ਼ਾਨ ਮਿਲ ਜਾਣਗੇ। ਤੇ ਇਹ ਗੱਭਣ ਹੈ ਕਿ ਸੂਈ ਆ?
ਸੰਧੂ ਸਾਹਿਬ ਗੱਭਣਿਆ ਇਹ ਦੁੱਧ 15 ਕਿਲੋ ਮੈਂ ਦਿੰਦੀ, ਆਪਾਂ ਚਵਾ ਕੇ ਦੇ ਦਾਂਗੇ। 14 ਕਿਲੋ 15 ਕਿਲੋ ਦੁੱਧ ਆਰਾਮ ਨਾਲ ਕੱਢਦੀ ਹੈ ਮੈਂ ਜੀ।
ਇਹ ਗੱਭਣ ਹੈ ਜੀ।
ਹਾਂਜੀ ਗੱਭਣ, ਅਜੇ ਇਹਨੇ 10 ਦਿਨ ਲਾਏ ਨੇ ਸੰਧੂ ਸਾਹਿਬ ਅਜੇ।
ਅੱਛਾ, ਇਹ ਗੱਭਣ ਹੈ ਭਰਾਵੋ, ਠੀਕ ਆ।
ਹਾਂਜੀ,
10 ਕੁ ਦਿਨ ਹਜੇ ਲੈ ਜਾਂਦੀ ਆ। ਤੇ
ਪੋਲੀ ਇਹਦੀ ਐਡੀ ਆ ਵੀ ਧਾਰ ਬਣਾ ਕੋਈ ਵੀਰ ਭਰਾ ਮਾਰੇ, ਪੂਰੀ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ, ਠੀਕ ਹੈ। ਸੂਆ ਕਿੰਨਾ ਮੰਨੀਏ ਫਿਰ ਇਹਨੂੰ?
ਸੰਧੂ ਸਾਹਿਬ ਚਲੋ ਵੇਖਣ ਨੂੰ ਭਾਵੇਂ ਕੋਈ ਸੱਤਵਾਂ ਕਰੇ, ਛੇਵਾਂ ਕਰੇ, ਤੀਜਾ ਕਰੇ, ਆਪਾਂ ਨੂੰ ਚਲੋ ਜਿਨ੍ਹਾਂ ਨੇ ਦਿੱਤੀ ਉਹਨੇ ਆਖਿਆ ਤੀਜਾ ਸੂਆ। ਚਲੋ ਮੰਗਣ ਨੂੰ ਵੇਖਣ ਨੂੰ ਜਿਹੜਾ ਮਰਜ਼ੀ ਭਰਾ ਭਾਵੇਂ ਤੀਜਾ ਕਰ ਲੇ, ਭਾਵੇਂ ਕੋਈ ਚੌਥਾ ਕਰ ਲੇ, ਉਹ ਚ ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਅੱਛਾ ਜੀ।
ਆਪਾਂ ਜਿਹੜੇ ਘਰੋਂ ਲਈ ਉਹਨਾਂ ਆਪਾਂ ਨੂੰ ਤੀਜਾ ਸੂਆ ਆਖਿਆ, ਆਪਾਂ ਤੀਜਾ ਹੀ ਦੱਸਣਾ।
ਲਓ ਵੀ ਭਰਾਵੋ,
ਕਈ ਵੀਰ ਬਾਅਦ ਚ ਕਮੈਂਟ ਕਰਦੇ ਜੀ ਇਹਦਾ ਐਨਵਾਂ ਸੂਆ, ਇਹਦਾ ਐਨਵਾਂ ਸੂਆ।
ਇਹ ਬਾਈ ਸੰਦੀਪ ਕਹਿੰਦਾ ਵੀ ਜਿਹੜੇ ਵੀਰ ਕਮੈਂਟ ਕਰਦੇ ਚਲੋ ਉਹਨਾਂ ਤੇ ਛੱਡਿਆ, ਆਪਦੀ ਸੋਚ ਸਮਝਣਾ, ਭਾਵੇਂ ਪੰਜਵਾਂ ਛੇਵਾਂ ਮੰਨ ਲੈਣ, ਭਾਵੇਂ ਸੱਤਵਾਂ।
ਹਾਂ, ਜਿਹੜਾ ਮਰਜ਼ੀ ਵਾਲੀ ਤਸੱਲੀ ਕਰਕੇ ਮੈਂ ਲਓ ਜੀ।
ਤੇ ਤੀਜਾ ਸੂਆ ਮੰਨ ਕੇ ਲਈ ਆ, ਚੌਥਾ ਮੰਨ ਲਿਓ, ਠੀਕ ਹੈ ਜੀ।
ਹਾਂਜੀ, ਵੇਖੋ ਰੇਸ਼ਮ ਵਰਗਾ ਪਿੰਡਾ ਜੀ ਸੰਧੂ ਸਾਹਿਬ, ਬਾਕੀ ਬਲੈਡਰ ਹੀ ਬੰਦ ਨੇ ਮੈਂ ਨੇ।
ਪਤਲੇ ਪਿੰਡੇ ਦੇ ਵਿੱਚ ਆ। ਸੋ
ਅਜੇ 10 ਤੋਂ 15 ਦਿਨਾਂ ਦੀ ਝੋਟੀ ਕਈ ਮੈਂ ਕੱਚੀ ਹੈ ਜੀ।
ਕਰ ਦੂ ਕਮਾਲਾਂ ਹੈ।
ਬਹੁਤ ਜ਼ਿਆਦਾ ਚੰਗੀ, ਜਿਹੜੇ ਘਰੋਂ ਲਈ ਆਉਂਦੇ ਵੀ ਸੂਈ ਲੈ ਜਾ ਭਾਵੇਂ 15 ਕਿਲੋ ਦੁੱਧ ਕੱਢਦੀ ਮੈਂ ਆਰਾਮ ਨਾਲ।
ਲਓ ਜੀ ਭਰਾਵੋ, ਆਹ ਕਰੋ ਗੱਲਬਾਤ।
ਇਹ ਵੇਖ ਜੂਗੇ ਸੰਧੂ ਸਾਹਿਬ, ਠੀਕ ਆ ਨਾ ਵੀ ਕਿਤੇ ਆਪਾਂ ਸੂਈ ਇੱਕ ਵਾਰੀ ਚਵਾਈ ਕਰਕੇ ਵੇਚਾਂਗੇ ਮੈਂ।
ਨਹੀਂ ਜੀ ਨਹੀਂ, ਭੈਣ ਭਰਾ ਜਿਹੜੇ ਆਪਣੇ ਲੋੜ ਸਮਝਦੇ ਆ, ਹੈਗੀ ਲੋੜ, ਪਸ਼ੂ ਖਰੀਦਣਾ ਚਾਹੁੰਦੇ ਆ, ਜ਼ਰੂਰ welcome, ਲੈ ਕੇ ਜਾਣਗੇ।
ਹਾਂਜੀ, ਬਹੁਤ ਜ਼ਿਆਦਾ ਬਾਕੀ ਮੈਂ ਵੀ
ਤੇ ਨਾੜਾ ਨੂੜਾ ਵੇਖੋ, ਜਿਵੇਂ ਫੁਲਕਾਰੀ ਤੇ ਕਢਾਈ ਕੀਤੀ ਆ, ਵੇਖੋ।
ਸੰਧੂ ਸਾਹਿਬ ਬਾਹਲੀ ਜ਼ਿਆਦਾ ਚੰਗੀ ਮੈਂ।
ਆਹ ਲਓ ਵੀ, ਹੈ ਪਿੰਡਾ ਵੇਖੋ,
ਇਹ ਵੀ ਇੱਧਰ ਦੇਖੋ, ਇਹ ਜਿਹੜੇ ਨੀਲੀ ਆਉਂਦੇ ਪਸ਼ੂ ਆ ਵੇਖੋ, ਇਹ ਜਿੱਦਾਂ ਮਰਜ਼ੀ ਮੂੰਹ ਫੜੀ ਜਾਵੇ।
ਹੈ ਲਿਸ਼ਕੂ ਲਿਸ਼ਕੂ ਕਰਦੀ ਆ, ਵੇਖੋ ਜੀ। ਹੈ ਲੈ ਕਹਾਣੀ ਗੱਲ ਹੈ,
ਕਮਾਲ ਦੀਆਂ ਝੋਟੀਆਂ ਸੰਧੂ ਸਾਹਿਬ ਦੋਵੇਂ ਇਹ।
ਲੈ ਪੂਰਾ ਤਮਾਸ਼ਾ ਵਿਖਾਉਣ ਡਈਆਂ ਕਿ ਹੈ ਆਪਦਾ ਜ਼ੋਰ ਵਿਖਾਉਣ ਡਈਆਂ, ਇਹੋ ਜਿਹੀ ਨਸਲ।
ਹਾਂਜੀ ਹਾਂਜੀ, ਪੂਰਾ ਜੀ ਪੂਰਾ। ਇਸ ਤਰ੍ਹਾਂ ਮੈਂ ਕਿੱਥੇ ਕਾਬੂ ਆਉਂਦੀ ਆ ਪੰਜ ਪੰਜ।
ਹਾਂ, ਕੋਈ ਤੇਲ ਪਾਣੀ ਦੇਣਾ, ਕੋਈ ਚੀਜ਼ ਦੇਣੀ ਆ, ਬੜੇ ਸੌਖੇ ਤਰੀਕੇ ਨਾਲ ਦਿੱਤੀ ਜਾਂਦੀ ਹੈ।
ਹਾਂਜੀ, ਬੜਾ ਜ਼ਿਆਦਾ ਨਹੀਂ ਨਾ ਕੁੜੀਆ, ਕਿਤੇ ਕਿਸੇ ਨੇ ਦੇਣਾ ਹੋਵੇ ਕੋਈ, ਮੰਨ ਲਓ ਰਾਸ਼ਨ ਦੇਣਾ ਹੋਵੇ ਤੇ ਬੰਨ ਕੇ ਪੈ ਆਉਣਾ, ਪੰਜ ਪੰਜ ਜਾਣੇ ਨਾਲ ਟੰਗੇ ਰਹਿੰਦੇ ਆ ਸੰਧੂ ਸਾਹਿਬ, ਬੜਾ ਔਖਾ ਹੋ ਜਾਂਦਾ ਜੀ ਉਸ ਤਰ੍ਹਾਂ।
ਹਾਂ ਹਾਂ, ਦੋ ਤਿੰਨ ਬਾਹਰੋਂ ਮੰਗਾਰਨੇ ਪੈਂਦੇ ਆ।
ਹਾਂਜੀ ਹਾਂਜੀ, ਬੜੀ ਜ਼ਿਆਦਾ ਖਰੀ ਸੰਧੂ ਸਾਹਿਬ, ਮੈਂ ਬਹੁਤ ਜ਼ਿਆਦਾ ਖਰੀ ਜਿਹਨੂੰ ਆਂਦੇ ਆ।
ਹੈਂ ਮੈਂ ਨਾ ਵੀ ਜੋ ਮਰਜ਼ੀ ਦਵੋ ਕੋਈ ਦੋਸਤੋ, ਕਿਸੇ ਤਰ੍ਹਾਂ ਦੀ ਵੀ ਕੋਈ ਚੀਜ਼ ਲਿਕੁਇਡ ਦੇਣੀ ਆ, ਕਿਸੇ ਤਰ੍ਹਾਂ ਦਾ ਵੀ ਕੋਈ ਮਸਾਲਾ ਦੇਣਾ ਪਸ਼ੂ ਨੂੰ, ਠੀਕ ਆ।
ਹਾਂ
ਆਹ ਦੇਖੋ ਜੀ, ਘੱਟੋ ਘੱਟ ਵੀ ਦੋਸਤੋ 10 ਦਿਨ, ਹਜੇ 10 ਦਿਨ ਬਾਕੀ ਆ ਸੂਣ ਦੇ ਵਿੱਚ। ਹੋ ਸਕਦਾ ਵੀ ਹਫਤਾ ਵੀ ਲੈ ਜੇ, ਪਰ ਐਸਟੀਮੇਟ ਆ ਵੀ 10 ਕੁ ਦਿਨ ਕੱਢ ਜੂਗੀ। ਪਤਲੇ ਚੰਮ ਦੇ ਵਿੱਚ ਆ, ਪਤਲੇ ਪਿੰਡੇ ਦੇ ਵਿੱਚ ਆ ਤੇ ਪਸੰਦ ਆਊਗੀ, ਠੀਕ ਆ। ਤੇ ਮੱਝ ਸੂਬਿਆਂ ਦੇ ਵਿੱਚ ਬੇਸ਼ੱਕ ਚੌਥਾ ਮੰਨ ਲਓ, ਤੀਜਾ ਮੰਨ ਲਓ, ਉਹ ਤੁਹਾਡੇ ਆਪਦੇ ਵੀਰਾਂ ਦੀ ਸਮਝ ਆ, ਠੀਕ ਆ, ਜਿਹਨੇ ਵੀਰ ਨੇ ਖਰੀਦਦਾਰੀ ਕਰਨੀ ਆ। ਤੇ ਬਿਲਕੁਲ ਤਾਜ਼ੀ ਸੂਣੀ ਆ। ਤੇ ਮੁੱਲ ਪੁੱਛਦੇ ਆ, ਮੁੱਲ ਬਈ ਸੰਦੀਪ ਵੀਰੇ ਕਿੰਨਾ?
ਸੰਧੂ ਸਾਹਿਬ, ਮੁੱਲ ਭਾਵੇਂ 90 ਕਰਾ ਲਓ, 95 ਕਰਾ ਲਓ, 82,000 ਦੀ ਹਾਂ ਨਾ ਮੈਂ ਦੇ ਦਾਂਗੇ।
82 ਦੀ।
ਭਾਵੇਂ ਚਵਾਈ ਕਰਕੇ ਕੋਈ ਲੈ ਜਾਏ, ਫੇਰ ਦਵਾਂਗੇ 85,000 ਦੀ, ਦੁੱਧ 14 ਕਿਲੋ ਬਣਾ ਕੇ ਦਵਾਂਗੇ।
ਹਾਂ, ਥੱਲੇ ਨਾ ਕਰੀਏ ਮੁੱਲ ਹੋਰ?
ਵੇਖ ਲਓ, ਚਲੋ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ, ਜੇ ਤੁਸੀਂ ਕਹੇ ਤਾਂ ਤੇ ਹੋਰ ਕੀ ਨਾ ਖੁੱਲਾ ਹੀ ਕਰ ਦਾਂਗੇ ਸੰਧੂ ਸਾਹਿਬ।
ਹਾਂ, ਨਹੀਂ ਖੁੱਲਾ ਕਰ ਦਈਏ ਕਿ ਹਾਂ, ਮੈਂ ਟਾਈਟ ਜਿਹਾ ਕੰਮ ਨਹੀਂ ਆਪਾਂ ਰੱਖਣਾ, ਪੂਰਾ ਖੁੱਲ੍ਹਾ ਰੱਖਣਾ ਮੁੱਲ ਵੀ।
77,000 ਦੀ ਦੇ ਦਾਂਗੇ, 76,000 ਦੀ ਦੇ ਦਾਂਗੇ ਸੰਧੂ ਸਾਹਿਬ ਲਾਸਟ। ਹੋਰ ਦੱਸੋ ਕੀ ਆਂਦੇ ਜੀ, ਖੋਜੇ ਹੁਣ 76,000 ਦੀ ਮੈਂ ਦੇ ਦਾਂਗੇ, ਦੱਸੋ ਹੋਰ ਕੀ ਆਂਦੇ।
ਲਓ ਜੀ, ਠੀਕ ਆ ਵੀ। ਸੋ ਦੋਸਤੋ ਮੈਂ ਕੋਈ ਹਜ਼ਾਰ ਹਜ਼ਾਰ 500-500 ਰੁਪਈਆ ਘੱਟ ਕਰਾਵਾਂ, ਉਹ ਕੋਈ ਫਾਇਦਾ ਨਹੀਂ। ਬਾਕੀ ਤੁਹਾਡੇ ਨਾਲ ਆਪਾਂ ਸਾਰਿਆਂ ਦੇ ਆ, ਠੀਕ ਆ।
ਸੰਧੂ ਸਾਹਿਬ ਤੁਸੀਂ ਭਰਾ ਜੇ ਆਪਣੇ, ਤੁਸੀਂ ਕਹਿ ਤਾਂ ਤੁਹਾਡੀ ਅਸੀਂ ਮੰਨਣੀ ਨਹੀਂ, ਫਾਇਦਾ ਸਾਡਾ ਕੀ ਹੋਇਆ ਕੰਮ ਕਰਦਾ।
ਠੀਕ ਆ, ਤੇ ਵੀਰਾਂ ਦਾ ਵੀ ਖੁੱਲੀਆਂ ਛੋਟਾਂ ਕਰ ਦਾਂਗੇ ਵੀ 76,000 ਦੀ ਦੇ ਦਾਂਗੇ, ਠੀਕ ਆ।
ਬਾਕੀ ਆਹ ਵੇਖੋ ਚੱਡਾ ਪੂਰਾ ਵਿਖਾਉਣਾ
ਬਾਕੀ ਆਹ ਦੋਸਤੋ ਮੱਝ ਆ, ਬਿਲਕੁਲ ਬਖਾਲਾ ਵੇਖ ਲਓ, ਪੱਧਰ ਥਣ ਦੇ ਵਿੱਚ ਦੀ ਆ, ਪਸੰਦ ਆਊਗੀ ਤੁਹਾਨੂੰ, ਠੀਕ ਆ ਜੀ। ਤੇ ਬਿਲਕੁਲ ਨਿੱਗਰ ਆ, ਪਿੱਠ ਪੁੱਠਾ ਵੇਖੋ ਤੁਸੀਂ, ਬਿਲਕੁਲ ਚੰਗੀ ਪਤਲੇ ਪਿੰਡੇ ਦੇ ਵਿੱਚ। ਦੁੱਧ ਨਾਰਮਲ ਗੱਲ ਕਰੀਏ ਚੰਗਾ ਸੋਹਣਾ ਪਾ ਦੂਗੀ ਚੰਗੀ ਸੇਵਾ ਤੇ।
ਆਰਾਮ ਨਾਲ 14-15 ਕਿਲੋ ਸੰਧੂ ਸਾਹਿਬ ਕੱਢਦੀ ਮੈਂ ਤੇ, ਬੜੀ ਗਾਰੰਟੀ ਵਾਲੇ ਥਾਂ ਮੈਂ ਲਈ।
ਠੀਕ ਆ, ਠੀਕ ਆ, ਠੀਕ।
ਹਾਂਜੀ,
ਤੇ ਸੋ ਆਹ ਦੋਸਤੋ ਜਿਹੜੀ ਮੱਝ ਸੀ, ਇਸ ਤੋਂ ਬਾਅਦ ਇੱਕ ਸੂਈ ਸਵਾਈ ਵੀ ਹੈਗੀ ਆਪਣੇ ਕੋਲ।
ਨੀਲੀ ਆਉਂਦੀ ਆ ਸੂਈ ਸਵਾਈ ਮੋਹਰਾ ਚ ਮੈਂ ਆਉਂਦੀ ਆ ਸੰਧੂ ਸਾਹਿਬ, ਤੀਜਾ ਸੂਆ ਮੈਂ ਦਾ, ਬਹੁਤ ਜ਼ਿਆਦਾ ਮੈਂ ਚੰਗੀ ਹੈ।
ਅੱਛਾ,
ਕੱਲ ਹੀ ਆਪਣੇ ਕੋਲ ਮੈਂ ਜਾਣੀ ਕਿ ਆਈ ਏ
ਤੁਸੀਂ ਆਂਦੇ ਵੀ ਇਹ ਗੱਲਾਂ ਹੀ ਗਾਂਹ ਦੀਆਂ ਨੇ।
ਸੰਧੂ ਸਾਹਿਬ, ਪਰ ਇਹ ਗੱਲਾਂ 15 ਕਿਲੋ ਦੁੱਧ ਮਿਣ ਕੇ ਸੰਧੂ ਸਾਹਿਬ ਦੋ ਡੰਗ ਚੋ ਕੇ ਕਿਸੇ ਦੇ ਘਰੋਂ ਲਿਆਂਦੀ ਸੀ ਮੈਂ ਆਪਾਂ, ਪਰ ਇਹਨੇ ਕੱਲ ਦਾ ਜੀ ਨਹੀਂ ਲਾਇਆ, ਇਹਨੇ ਨਹੀਂ ਪੱਠੇ ਖਾਦੇ ਵੀ ਡਿੰਗੀ ਜਾਂਦੀ, ਪਿਛਲੇ ਘਰ ਦੇ ਕਰੀ ਜਾਂਦੀ ਆ ਫੇਰ ਵਾ ਕਰ।
ਹਾਂ, ਫੇਰ ਵਜ੍ਹਾ ਕਰਦੀ ਆ, ਮੈਂ ਆਇਆ ਤੇ ਡਿੰਗਦੀ ਪਈ ਆ ਕਾਫੀ, ਅੱਧਾ ਘੰਟਾ ਰੁਕੀ ਨਹੀਂ ਤੇ।
ਹਾਂ ਹਾਂਜੀ ਹਾਂਜੀ, ਹੁਣ ਵੀ ਮੈਂ ਜਾਣੀ ਕਿ ਫਿਲਹਾਲ ਅਜੇ ਵੀ 14 ਕਿਲੋ ਆਪਾਂ 14, 14.5, 15 ਕਿਲੋ ਦੇ ਲੀਟਰ ਦੇ ਲੀਟਰ ਮਰਾਵਾਂਗੇ।
ਹੁਣ ਮੁੱਕ ਦੀ ਗੱਲ ਜਿਹੜੀ ਕਰੀਏ ਆਪਾਂ ਅੱਜ ਮੌਕੇ ਤੇ ਆਪਾਂ ਕੀ ਚਵਾ ਕੇ ਦੇਵਾਂਗੇ?
14 ਕਿਲੋ ਦੁੱਧ ਬਣਾ ਕੇ ਦੇਵਾਂਗੇ ਸੰਧੂ ਸਾਹਿਬ, ਭਾਵੇਂ ਕੋਈ ਧਾਰਾਂ ਵੀ ਮਾਰੇ।
14 ਕਿਲੋ ਦੁੱਧ ਯਾਰ ਬਾਈ ਸੰਦੀਪ ਕਹਿੰਦਾ ਬਣਾ ਕੇ ਦੇਵਾਂਗੇ। ਬੇਸ਼ੱਕ ਪਿਛਲੇ ਘਰੋਂ ਬਾਈਆਂ ਦਾ ਵੀ ਬਾਲਟੀਆਂ ਦੂਰੀਆਂ ਮੰਗਾ ਲਈਆਂ ਸੀਗੀਆਂ ਵੀ 16 ਕਿਲੋ ਦਾ ਚਵਾ ਲੱਗਾ ਸੀਗਾ, ਹੁਣ ਜਿਹੜਾ ਕਿਸੇ ਵੀਰ ਨੇ ਇੱਥੇ ਚਵਾਈ ਕਰਨੀ ਆ, ਦੋ ਡੰਗ ਕਰ ਲਿਓ, ਇੱਕ ਡੰਗ ਖਾਲੀ ਕਰਕੇ ਤਿੰਨ ਡੰਗ ਚਵਾਈ ਕਰਿਓ।
ਇਸ ਤਰ੍ਹਾਂ ਨਿੱਕੇ ਗਈ ਸੰਧੂ ਸਾਹਿਬ ਜੀ ਨਹੀਂ ਲਾਇਆ। ਜੇ ਆਪਣੇ ਕੋਲ 5-4 ਦਿਨ ਮੈਂ ਰਹਿ ਗਈ ਨਾ, ਫਿਰ ਆਪਾਂ ਦੁੱਧ 17 ਕਿਲੋ ਹੀ ਮੰਗ ਕੇ ਦੇਣਾ ਹੈ।
ਹਾਂ ਹਾਂ, ਠੀਕ ਆ। ਕੋਈ 5-4 ਦਿਨ ਬਾਈਆਂ ਦਾ ਵੀ ਜੀ ਜੂ ਲਾ ਗਈ ਜਦੋਂ ਤੇ 16-17 ਕਿਲੋ ਦੁੱਧ ਬਣਾ ਕੇ ਦਵਾਂਗੇ।
ਅਜੇ ਸੰਧੂ ਸਾਹਿਬ ਟਾਈਮ ਕਿਹੜਾ ਆਇਆ?
ਤੇ
ਜਦੋਂ ਚਲੋ ਚਵਾਈ ਮੰਨ ਲਓ 6:30 ਵਜੇ ਚਵਾਈ ਹੋਈ ਮੈਂ ਦੀ, ਅਜੇ ਸ਼ਾਮ ਨੂੰ ਮੈਂ ਨੇ ਭਗਣਾ ਹੀ।
ਆਹ ਠੀਕ ਹੈ ਜੀ।
ਬਾਕੀ ਵਜਨ ਵਟਾ ਵੇਖੋ।
ਫੁੱਲ ਵੱਡੇ ਕੱਦ ਬੁੱਤ ਵਾਲੀ ਆ, ਵਜਨ ਵੱਟੇ ਵਾਲੀ ਆ ਦੋਸਤੋ। ਲੇਵਾ ਹਵਾਨਾ ਬਿਲਕੁਲ ਜਿਵੇਂ ਵੇਖੋਗੇ ਤੁਸੀਂ, ਵੇਣ ਵੂਣ ਕਾਫੀ ਹਵਾਨੇ ਤੇ ਵੀ ਐ ਉੱਭਰੀਆਂ ਪਈਆਂ ਨਜ਼ਰ ਆਉਣਗੀਆਂ। ਦਿਨ 15 ਕੁ ਹੋ ਗਏ ਕਿ ਜ਼ਿਆਦਾ ਇਹਨੂੰ?
15 ਦਿਨ ਸੰਧੂ ਸਾਹਿਬ ਹੋ ਗਏ ਨੂੰ।
15 ਦਿਨ ਹੋ ਗਏ। ਬੱਚਾ ਕੱਟਾ ਥੱਲੇ?
ਕੱਟਾ ਜੀ ਮਗਰ।
ਕੱਟਾ। ਠੀਕ ਆ ਜੀ। ਲਓ ਵੀ, ਠੀਕ ਆ। ਇਸੇ ਤਰ੍ਹਾਂ ਥੋੜਾ ਜਿਹਾ ਉਪਰਾ ਜਿਹਾ ਪਸ਼ੂ ਕਰਦਾ। ਆ ਲਓ ਜੀ, ਲਓ। ਬਾਕੀ ਮੱਝ ਵਿੱਚ ਕੋਈ ਸ਼ੱਕ ਨਹੀਂ ਦੋਸਤੋ, ਪੂਰੀ ਵੱਡੀ ਆ। ਜਦੋਂ ਸ਼ਾਮ ਨੂੰ ਬਣਤਰ ਬਣੀ ਹੁੰਦੀ ਆ, ਲੇਵਾ ਬਣਿਆ ਹੁੰਦਾ, ਉਦੋਂ ਦੋਸਤੋ ਹੋਰ ਵੇਖਣ ਵਾਲੀ ਗੱਲਬਾਤ।
ਸ਼ਾਮ ਨੂੰ ਸੰਧੂ ਸਾਹਿਬ ਇਹਨੇ ਕੜਾਕੇ ਹੀ ਕੱਢ ਦੇਣੇ ਸੀ, ਸ਼ਾਮ ਨੂੰ ਐਂ ਪੂਰਾ ਚੱਡਾ ਭਰ ਜਾਣਾ ਸੀ ਮੈਂ ਦਾ।
ਠੀਕ ਆ ਜੀ।
14 14.5 ਕਿਲੋ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਜਿੱਥੋਂ ਮਰਜ਼ੀ ਆਵੇ, ਦੁੱਧ ਘੱਟ ਹੋਊਗਾ ਸੰਧੂ ਸਾਹਿਬ ਆਪਾਂ ਗੱਡੀ ਦਾ ਕਿਰਾਇਆ ਦੇਵਾਂਗੇ ਆਪਦੇ ਕੋਲੋਂ।
ਲਓ ਵੀ 14 ਕਿਲੋ ਤੋਂ ਦੁੱਧ ਘੱਟ ਹੋਇਆ ਤਾਂ ਵੀਰਾਂ ਦਾ ਵੀ ਆਪਾਂ ਗੱਡੀ ਦਾ ਕਿਰਾਇਆ ਵੀ ਦੇਵਾਂਗੇ। ਇਹ ਨਹੀਂ ਹੈਗਾ ਵੀ
ਫੁੱਲ ਵੱਡੀ ਹਾਈਟ ਆ, ਉਧਰੋਂ ਮੈਂ ਹਰਿਆਣੇ ਚੋਂ ਲਿਆਂਦੀ ਸੰਧੂ ਸਾਹਿਬ ਨਾ ਕਿਸੇ ਬੰਦੇ ਨੇ।
ਇਹ ਉਹ ਗੱਲ ਨਹੀਂ ਹੈਗੀ ਵੀ ਗੱਲ ਕਹਿ ਕੇ ਬਾਅਦ 'ਚ ਹੱਸ ਕੇ ਵਿਖਾਉਣ ਵਾਲੀ।
ਨਹੀਂ ਨਹੀਂ ਸੰਧੂ ਸਾਹਿਬ, ਇਹੋ ਜਿਹਾ ਕੋਈ ਚੱਕਰ ਨਹੀਂ।
ਆਹੋ ਆਹੋ,
ਜੇ ਮੈਂ ਆਪਣੇ ਘਰ 4 ਦਿਨ ਰਹਿ ਗਈ ਤਾਂ ਆਪਾਂ 17 ਕਿਲੋ ਦੁੱਧ ਮਿਲ ਕੇ ਦੇਵਾਂਗੇ।
ਠੀਕ ਆ। ਬਾਈ ਸੰਦੀਪ ਦੀਆਂ ਗੱਲਾਂ ਜਿਹੜੀਆਂ ਦੋਸਤੋ ਇਹ ਖਰੀਆਂ ਹੀ ਆ, ਵੀ ਇਹ ਨਹੀਂ ਹੈਗਾ ਵੀ ਕਹਿ ਕੇ 14 ਨਿਕਲੇ 11 ਤੇ
ਸੰਧੂ ਸਾਹਿਬ 14 ਦਾ ਮਤਲਬ 14 ਹੀ ਨਿਕਲੂਗਾ, ਇਹ ਨਹੀਂ ਵੀ 14 ਕਿਲੋ ਕਿਹਾ ਤਾਂ 9 ਕਿਲੋ ਨਿਕਲੂਗਾ।
ਹਾਂ
ਹਾਂਜੀ, ਬਹੁਤ ਜ਼ਿਆਦਾ। ਕੱਲ ਮੈਂ ਥੱਲੇ 16 ਕਿਲੋ ਦੁੱਧ ਮਿਣ ਕੇ ਲਿਆਂਦਾ ਆਪਾਂ ਦੋ ਡੰਗ ਚੋ ਕੇ ਅਗਲੇ ਦੇ ਘਰੋਂ।
ਹੂੰ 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 ਹੂੰ
ਪਰ ਆਪਾਂ ਕਹਿ ਦਿੰਦੇ ਹੁਣੇ ਵੀਡੀਓ ਵੀ ਜਿਹੜੀ ਗੱਲ ਸੱਚੀ ਹੈ, ਮੈਂ ਨੇ ਆਪਣੇ ਘਰ ਆ ਕੇ ਦਿਲ ਨਹੀਂ ਲਾਇਆ, ਡਿੰਗੀ ਗਈ ਆ, ਪੱਠੇ ਵੀ ਨਹੀਂ ਮੈਂਨੇ ਪੂਰੇ ਚੁੱਕੇ।
ਹੂੰ
ਜੇ ਦਿਹਾੜੀ ਆਪਣੇ ਕੋਲ ਮੈਂ ਰਹਿ ਗਈ, ਆਪਾਂ ਸੰਧੂ ਸਾਹਿਬ 17 ਕਿਲੋ ਦੁੱਧ ਬਣਾ ਕੇ ਮੈਂ ਦੇਵਾਂਗੇ।
ਹਾਂ
ਜੇ ਕਦੇ ਕਹਿ ਦੇਣ ਨਾ ਕਈ ਐਵੇਂ ਯਾਨੀ ਕਿ ਝੂਠ ਮਾਰੀ ਜਾਂਦਾ, ਜਿੱਦਾਂ ਮਰਜ਼ੀ ਪੈਸੇ ਲਵਾਂਗੇ ਆਪਦੀ ਮਰਜ਼ੀ ਦੇ ਤੇ ਮੈਂ ਚਵਾਵਾਂਗੇ ਦੋਵਾਂ ਬਾਲਟੀਆਂ 'ਚ।
ਹਾਂ ਬਿਲਕੁਲ ਹਾਂ ਹਾਂ।
ਹੋਰ ਦੱਸੋ ਸੰਧੂ ਸਾਹਿਬ।
ਲਓ ਵੀ ਦੋਸਤੋ, ਆਹ ਸੀ ਗੱਲਬਾਤ ਇਹ ਮੱਝ ਦੀ। ਫਿਲਹਾਲ ਤੁਸੀਂ 14 ਕਿਲੋ ਚਵਾਈ ਕਰਨੀ ਆ ਘਰ ਪਹੁੰਚ ਕਰਕੇ।
ਆਹ ਚੀਜ਼ ਇੱਥੇ ਆਈ ਨਹੀਂ ਸੰਧੂ ਸਾਹਿਬ ਇਹਦੀ ਇੱਥੇ ਵਾਲੀ ਚਲੋ ਦੇਣੀ ਚੜਿਆ, ਆਹ ਚੀਜ਼ ਇੱਥੇ ਲਿਆਉਣੀ ਇਹਨੇ, ਲਟਾਂ ਲੁਟਾਂ ਸਾਰੀਆਂ ਮੈਂ ਨੇ ਕੱਢਣੀਆਂ ਨੇ।
ਹਾਂ, ਤੇ ਥੱਲੇ ਬੱਚਾ ਜਿਹੜਾ ਮੇਲ ਕਾਫ ਆ, ਉਹ ਆਪਾਂ ਤੁਹਾਨੂੰ ਆ ਦਿਖਾ ਦਿੰਦੇ।
ਉਹ 15 ਦਿਨਾਂ ਦੇ ਲਗਭਗ ਸੂਈ ਆ ਮੈਂ।
15 ਕੁ ਦਿਨ ਦਾ ਸਮਾਂ ਹੋ ਗਿਆ। ਠੀਕ ਆ।
ਹਾਂਜੀ, ਬਿਲਕੁਲ ਨਵੀਂ ਪੂਰੀ ਆ।
ਆਹ ਬੱਚਾ ਜੀ। ਤਾਂ ਮੁੱਲ ਫਿਰ ਕੀ ਕਰੀਏ, ਲੈਣ ਦੇਣ ਦਾ ਕਿੱਥੋਂ ਕੁ ਤੱਕ ਦੇਵੋਗੇ?
ਸੰਧੂ ਸਾਹਿਬ ਜੇ ਤੇ ਉਹਦੇ ਹਿਸਾਬ ਨਾਲ ਜੇ 4 ਦਿਨ ਮੈਂ ਆਪਣੇ ਕੋਲ ਰਹਿ ਗਈ ਤੇ ਦੁੱਧ 17 ਕਿਲੋ ਕਰਤਾ, ਫਿਰ ਤੇ ਮੈਂ ਡੇਢ ਦੀ ਵੇਚ ਦਾਂਗੇ ਜੀ।
ਹਾਂਜੀ, ਆਹਾ,
ਫਿਲਹਾਲ ਹੁਣ ਆਪਾਂ 1,10,000 ਦੀ ਮੈਂ ਦੇ ਦਾਂਗੇ, ਉਹ ਚੋਂ ਵੀ ਮਾਣ ਤਾਣ ਕਰ ਦਾਂਗੇ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ,
1 ਲੱਖ 10 ਚੋਂ। ਠੀਕ ਆ, 1,10,000 ਦੇ ਵਿੱਚੋਂ।
ਚਵਾ ਕੇ ਦੇਵਾਂਗੇ ਸੰਧੂ ਸਾਹਿਬ ਦੋ ਡੰਗ ਜਿਹੜਾ ਮਰਜ਼ੀ, ਤੇ ਭਾਵੇਂ ਕੋਈ ਵੀਰ ਭਰਾ ਧਾਰ ਬਣਾ ਮਾਰੇ, ਇਸ ਤਰ੍ਹਾਂ ਵੀ ਘੱਲ ਦਾਂਗੇ, ਕੋਈ ਚਵਾਈ ਚ ਫਾਲਟ ਹੋਵੇ, ਕਿਸੇ ਚੀਜ਼ ਚ ਫਾਲਟ ਹੋਵੇ, ਆਪਾਂ ਬੈਠੇ ਜ਼ਿੰਮੇਵਾਰ ਹਾਂ, ਅਗਲੇ ਦੇ ਖਾਤੇ 'ਚ ਰੁਪਈਏ ਪਾਵਾਂਗੇ।
ਹਾਂ ਹਾਂ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਇਹ ਗੱਲਾਂ ਖਰੀਆਂ ਜੇ। ਠੀਕ ਆ। ਸੋ ਬਾਕੀ ਤੁਸੀਂ ਵੀ ਆਪਦੀ ਮੌਕੇ ਤੇ ਜਿਹੜੇ ਵੀਰ ਨੇ ਪੈਸੇ ਲਾਉਣੇ ਉਹਦੀ ਤਸੱਲੀ ਕਰਿਆ ਕਰੋ।
ਆਹ ਵੇਖੋ ਸੰਧੂ ਸਾਹਿਬ, ਢਿੱਲ ਸਾਰੀ ਕੱਢਣੀ ਮੈਂ ਵੇਖੋ, ਇਹਦਾ ਬਹਾਨਾ ਹੀ ਬਿਲਕੁਲ ਢਿੱਲਾ ਹੋਇਆ ਹਰਦਾ।
ਹੂੰ
ਅਜੇ ਹੁਣ ਸ਼ਾਮਾਂ ਪੈਣਗੀਆਂ ਫੇਰ ਮੈਂ ਜਗਣੀ,
ਹੂੰ। ਤੇ ਸ਼ਾਮਾਂ ਨੂੰ ਜ਼ੋਰ ਵਿਖਾਉਣਾ ਜਦੋਂ ਭਰੀ ਹੋਈ ਪੂਰੀ।
ਉਹ ਹਾਂ ਪੂਰੀ ਭਰੀ ਜਦੋਂ ਮੈਂ।
ਲਓ ਵੀ, ਠੀਕ ਆ, ਆਹ ਥਣ ਚੱਡਾ ਜੀ। ਤਾਂ ਸੰਦੀਪ ਬਾਈ, ਬੋਲ ਕੇ ਨੰਬਰ ਆਪਣੇ ਸੰਪਰਕ।
8437038939 ਸੰਧੂ ਸਾਹਿਬ।
ਠੀਕ ਆ ਜੀ। ਅੱਜ ਤਿੰਨ ਮੱਝਾਂ ਹੀ ਸੀ?
ਤਿੰਨ ਹੀ ਆ ਜਨਾਬ ਆਪਣੇ ਕੋਲ।
ਤਿੰਨ ਨਗ ਸੀ ਦੋਸਤੋ, ਤਿੰਨਾਂ ਨੇ ਕਰੀਆਂ ਬਿਲਕੁਲ ਵੱਖੋ ਵੱਖਰੀਆਂ ਗੱਲਾਂ ਨੇ ਤਿੰਨਾਂ ਦੇ ਵਿੱਚ, ਵੱਖੋ ਵੱਖਰੇ ਰੰਗ ਨੇ, ਵੱਖੋ ਵੱਖਰੇ ਢੰਗ ਨੇ ਤੇ ਵੱਖੋ ਵੱਖਰੀਆਂ ਜਿਹੜੀਆਂ ਦੋਸਤੋ ਮਿਲਕ ਦੀਆਂ ਕਪੈਸਿਟੀਆਂ ਰਹਿਣਗੀਆਂ।
ਹੈਲੋ। ਹਾਂਜੀ।
ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਿਜ਼ੀ ਹੋ ਗਈ।